ਜ਼ਿਲ੍ਹਾ ਪ੍ਰੀਸ਼ਦ ਚੋਣਾਂ, ਬਲਾਕ ਸੰਮਤੀ ਚੋਣਾਂ ਹੋ ਰਹੀਆਂ ਪਿੰਡ ਲਿੱਦੜਾਂ। ਆਜੋ ਅੰਦਰ ਜਾਣਕਾਰੀ, ਜਿੱਥੇ ਸੀਨੀਅਰ ਸੈਕੰਡਰੀ ਸਕੂਲ ਰੰਧਾਵਾ ਮਸੰਦਾ, ਜਿੱਥੇ ਚੋਣਾਂ ਹੋ ਰਹੀਆਂ। ਪੋਲਿੰਗ ਬੂਥਾਂ ਦੇ ਅੱਜ ਤੁਹਾਨੂੰ ਜਾਣਕਾਰੀ ਪ੍ਰਾਪਤ ਕਰੀ। ਪੰਜਾਬ ਸਰਕਾਰ ਦੇ ਡਿਊਟੀ ਮੁਲਾਜ਼ਮ ਤੈਨਾਤ, ਜਾਣਕਾਰੀ ਡਿਊਟੀ ਨਿਭਾਉਂਦੇ ਹੋਏ ਤੁਸੀਂ ਦੇਖ ਰਹੇ ਤੁਸੀਂ। ਅੰਦਰ ਜਾਣ ਵਾਸਤੇ ਇੱਥੇ ਮੁਲਾਜ਼ਮ ਡਿਊਟੀ ਤੈਨਾਤ, ਪੰਜਾਬ ਸਰਕਾਰ ਡਿਊਟੀ ਨਿਭਾਉਂਦੇ ਹੋਏ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੋ ਰਹੀਆਂ ਨੇ। ਰੰਧਾਵਾ ਸੰਧਾ, ਰੰਧਾਵਾ ਸੰਧਾ ਬੂਥ ਨੰਬਰ ਛਿਆਨਵੇਂ ਇੱਕ ਸੌ ਤੇਈ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਵੋਟਰ ਪਾਉਂਦੇ ਹੋਏ ਤੁਸੀਂ ਦੇਖ ਰਹੇ ਤੁਸੀਂ। ਲਾਈਨਾਂ ਲੱਗੇ ਹੋਏ ਵੋਟਰ। ਵੋਟਰਾਂ ਤੋਂ ਵੋਟ ਪੋਲ ਕਰਨ ਵਾਸਤੇ ਆਏ ਹੋ। ਰੰਧਾਵਾ ਸੰਧਾ, ਜਿੱਥੇ ਜ਼ਿਲ੍ਹਾ ਪ੍ਰੀਸ਼ਦ ਪੰਜਾਬ ਦਾ ਬਲਾਕ ਸੰਮਤੀ ਚੋਣਾਂ ਹੋ ਰਹੀਆਂ ਹਨ। ਬੜੀ ਲੰਮੀ ਕਤਾਰ ਹੈ, ਦੇਖਣ ਵਿੱਚ ਪਾਈ ਗਈ ਹੈ ਇਸ ਪਿੰਡ ਵਿੱਚ। ਬੂਥ ਨੰਬਰ ਸਤਾਨਵੇਂ ਇੱਕ ਸੌ ਚੌਵੀ ਰੰਧਾਵਾ ਸੰਧਾ, ਜਿੱਥੇ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ। ਪੰਜਾਬ ਸਰਕਾਰ ਦੇ ਮੁਲਾਜ਼ਮ ਡਿਊਟੀ ਤਾਇਨਾਤ ਦੇਖ ਰਹੇ ਤੁਸੀਂ, ਡਿਊਟੀ ਨਿਭਾਉਂਦੇ ਹੋਏ ਵੋਟਰ ਵੋਟਰ ਪਾਉਣ ਵਾਸਤੇ ਆਏ। ਮਾਤਾ, ਵੋਟਰ ਪਾਉਣ ਆਏ ਤੁਸੀਂ? ਵੋਟ ਪਾਉਣ ਆਏ ਆ?
ਹਾਂਜੀ, ਵੋਟ ਪਾਉਣ ਆਏ ਜੀ ਬਸ।
ਕਿੰਨੀ ਕੁ ਉਮਰ ਆਪਣੀ?
ਹਾਂਜੀ।
ਉਮਰ ਕਿੰਨੀ ਕੁ ਮਾਤਾ ਜੀ?
ਅੱਸੀ ਸਾਲ।
ਅੱਸੀ ਸਾਲ ਦੀ ਹੋਏ।
ਹਾਂਜੀ।
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਰੰਧਾਵਾ ਮਸੰਦਾ, ਜਿੱਥੇ ਬਲਾਕ ਸੰਮਤੀਆਂ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਹੋ ਰਹੀਆਂ। ਵੋਟਰ ਲੰਮੀਆਂ ਲਾਈਨਾਂ ਪਾਈਆਂ ਗਈਆਂ।
ਮਾਤਾ ਜੀ, ਇੱਧਰ ਆਓ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮ ਚੈੱਕ ਕਰਦੇ ਹੋਏ, ਗੇਟ ਐਂਟਰੀ ਚੈੱਕ ਕਰਦੇ ਹੋਏ।
ਸਾਜੀ, ਵੋਟ ਪਾਇਆ ਤੁਸੀਂ ਅੱਜ? ਵੋਟ?
ਹਾਂਜੀ ਹਾਂਜੀ ਹਾਂਜੀ।
ਕਿਹੜਾ ਪਿੰਡ ਆਪਣਾ ਜੀ?
ਆਪਣਾ ਰੰਧਾਵਾ ਮਸੰਦਾ।
ਅੱਛਾ, ਚੋਣ ਨਿਸ਼ਾਨ ਦਿਖਾ ਦਿਓ। ਵੋਟਰ ਚੋਣ ਨਿਸ਼ਾਨ ਨਿਸ਼ਾਨ ਦੇ ਵੋਟ ਪਾਉਂਦੇ ਹੋਏ ਰੰਧਾਵਾ ਮਸੰਦਾ। ਵੋਟਰ ਪ੍ਰੈਸ ਮੀਡੀਆ ਨੂੰ ਆਪਣਾ ਪਹਿਚਾਣ ਪੱਤਰ ਦਿਖਾਉਂਦੇ ਹੋਏ ਜੋ ਵੋਟਰ ਵੋਟ ਪਾਉਣ ਜਾ ਰਿਹਾ ਹੈ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ੍ਰੀ ਅਕਾਲ।
ਇਹ ਤੁਸੀਂ ਲੈ ਆਪ ਪਾਰਟੀ ਸਰਕਾਰ ਦੇ
ਹਾਂਜੀ, ਕੈਂਡੀਡੇਟ ਆ ਮੈਂ।
ਉਮੀਦਵਾਰ ਆ, ਕੀ ਕਹਿਣਾ ਚਾਹੁੰਦੇ ਵੋਟਰਾਂ ਨੂੰ ਜੀ?
ਮੈਂ ਬਸ ਇਹੀ ਕਹਿਣਾ ਚਾਹੁੰਦੀ ਹਾਂ ਕਿ ਝਾੜੂ ਨੂੰ ਵੋਟ ਪਾ ਕੇ ਕਾਮਯਾਬ ਬਣਾਓ। ਮੈਂ ਆਮ ਆਦ- ਆਮ ਆਦਮੀ ਪਾਰਟੀ ਦੀ ਉਮੀਦਵਾਰ ਹਾਂ। ਧੰਨਵਾਦ।
ਸ਼੍ਰੀ ਰਾਣੀ ਆਮ ਪਾਰਟੀ ਦੇ ਉਮੀਦਵਾਰ, ਵੋਟਰਾਂ ਨੇ ਕੀਤਾ ਧੰਨਵਾਦ। ਜੋ ਜਿੱਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋ ਰਹੀਆਂ, ਉਮੀਦਵਾਰ ਨੇ ਕੀਤਾ ਵੋਟਰਾਂ ਦਾ ਧੰਨਵਾਦ। ਆਓ ਉਮੀਦਵਾਰ ਨਾਲ ਗੱਲਬਾਤ ਕਰੀਏ ਜੋ ਇਲੈਕਸ਼ਨ ਲੜ ਰਹੇ ਹਨ ਜਿੱਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਰੰਧਾਵਾ ਸੰਦਾ। ਮੈਡਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਤੁਸੀਂ ਕਿਹੜੀ ਪਾਰਟੀ ਨਾਲ ਉਮੀਦਵਾਰ ਆ ਜੀ?
ਮੈਂ ਬਸਪਾ ਤੋਂ, ਬੀਐਸਪੀ।
ਕੀ ਕਹਿਣਾ ਚਾਹੁੰਦੇ ਤੁਸੀਂ ਆਪਣਾ ਵੋਟਰਾਂ ਨਾਲ ਇਹ ਅੱਜ ਤੇ ਤੁਹਾਨੂੰ ਖੜ੍ਹਾ ਕੀਤਾ, ਪਾਰਟੀ ਨੇ ਖੜ੍ਹੇ ਕੀਤਾ, ਕਹਿਣਾ ਚਾਹੁੰਦੇ ਆ ਤੁਸੀਂ ਕੀ ਕਹਿਣਾ ਚਾਹੁੰਦੇ? ਵੋਟਰਾਂ ਦਾ ਧੰਨਵਾਦ ਕਰ ਲਓ ਜੀ।
ਇਹੀ ਆ ਵੀ ਜਿਤਾਉਣ ਮੈਨੂੰ, ਹਾਂਜੀ, ਵੱਧ ਤੋਂ ਵੱਧ ਵੋਟਾਂ ਪੈਣ ਬੀਐਸਪੀ ਨੂੰ, ਹਾਂਜੀ।
ਵੋਟਰਾਂ ਦਾ ਧੰਨਵਾਦ ਕਰੋ ਜਿਹੜਾ ਤੁਹਾਨੂੰ ਵੋਟਰਾਂ ਨੇ ਕਿ- ਪਾਰਟੀ ਦਾ ਧੰਨਵਾਦ ਕਰੋ ਜਿਹਨਾਂ ਤੁਹਾਨੂੰ ਖੜ੍ਹਾ ਕੀਤਾ।
ਰਾਣਾ ਰਾਣਾ ਭਾ- ਭਾਜੀ, ਟੀਟੂ ਭਾਜੀ, ਹਾਂਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਮੈਨੂੰ ਇਹਨਾਂ ਨੇ ਖੜੇ ਕੀਤਾ ਹੈ, ਹਾਂਜੀ।
ਇਹ ਉਮੀਦ ਇਹ ਉਮੀਦਵਾਰ ਹੈਂ, ਵੋਟਰਾਂ ਨੇ ਕੀਤਾ ਧੰਨਵਾਦ ਪਿੰਡ ਰੰਧਾਵਾ ਮਸੰਦਾ ਵਿਖੇ।
ਹਾਂਜੀ।
ਆਓ ਉਮੀਦਵਾਰ ਦੇ ਜੋ ਪਤੀ ਆ, ਉਹਨਾਂ ਨਾਲ ਗੱਲਬਾਤ ਕਰੀਏ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡੀ ਧਰਮ ਪਤਨੀ ਨੂੰ ਪਾਰਟੀ ਨੇ ਖੜੇ ਕੀਤਾ, ਕੀ ਕਹਿਣਾ ਚਾਹੁੰਦੇ ਤੁਸੀਂ?
ਅ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਤੁਸੀਂ ਅ, ਪਿੰਡ ਰੰਧਾਵਾ ਮਸੰਦਾ ਦੇ ਵਿੱਚ ਆਏ ਆ ਔਰ ਸਾਡੀ ਜੋ ਵਾਈਟ ਲੈ ਰਹੇ ਆ ਔਰ ਸਾਡੀ ਆਵਾਜ਼ ਜੋ ਹੈ ਉਹ ਪਬਲਿਕ ਤੱਕ ਪਹੁੰਚਾ ਰਹੇ ਆ। ਤੇ ਅਸੀਂ ਬਹੁਤ ਬਹੁਤ ਤੁਹਾਡਾ ਧੰਨਵਾਦ ਕਰਦੇ ਹਾਂ। ਔਰ ਮੈਂ ਸੰਜੀਵ ਕੁਮਾਰ, ਮੇਰੀ ਤਾਂ ਅ, ਧਰਮ ਪਤਨੀ ਸਰਬਜੀਤ ਕੌਰ, ਜੋ ਕਿ ਬਸਪਾ ਤੋਂ ਬਲਾਕ ਸੰਮਤੀ ਦੀ ਚੋਣ ਜੋ ਹੈ ਲੜ ਰਹੇ ਨੇ, ਔਰ ਅਸੀਂ ਬਹੁਤ ਧੰਨਵਾਦੀ ਹਾਂ ਬਸਪਾ ਪਾਰਟੀ ਦੇ ਕਿ ਉਹਨਾਂ ਨੇ ਸਾਨੂੰ ਇਸ ਕਾਬਿਲ ਸਮਝਿਆ ਕਿ ਅਸੀਂ ਇਹ ਚੋਣ ਲੜ ਸਕੀਏ। ਔਰ ਮੈਂ ਪੂਰੇ ਰੰਧਾਵਾ ਮਸੰਦਾ ਪਿੰਡ ਵਾਸੀਆਂ ਦਾ ਔਰ ਨੁੱਸੀ ਪਿੰਡ ਵਾਸੀਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਗੁਜ਼ਾਰ ਹਾਂ ਅਤੇ ਉਹਨਾਂ ਨੂੰ ਇਹੀ ਬੇਨਤੀ ਕਰਾਂਗਾ ਕਿ ਉਹ ਵੱਧ ਤੋਂ ਵੱਧ ਸਹਿਯੋਗ ਦੇਣ ਔਰ ਵੱਧ ਤੋਂ ਵੱਧ ਵੋਟਾਂ ਜੋ ਹੈ ਉਹ ਪਾ ਕੇ ਹਾਥੀ ਦੇ ਚੋਣ ਨਿਸ਼ਾਨ 'ਤੇ ਜੋ ਹੈ ਮੋਹਰ ਲਾ ਕੇ ਉਹ ਬਸਪਾ ਨੂੰ ਔਰ ਅ, ਸਰਬਜੀਤ ਕੌਰ ਜੋ ਜੋ ਕਿ ਬਲਾਕ ਸੰਮਤੀ ਦੀ ਚੋਣ ਜੋ ਲੜ ਰਹੇ ਹਨ, ਉਹਨਾਂ ਨੂੰ ਕਾਮਯਾਬ ਬਣਾਉਣ। ਬਹੁਤ ਬਹੁਤ ਧੰਨਵਾਦੀ ਹੋਵਾਂਗੇ ਜੀ।
ਸਰ ਜੀ, ਵਿਕਾਸ ਦੇ ਕੰਮ ਕਾਫੀ ਰੁਕੇ ਪਏ ਹਨ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਦੇਖੋ ਸਰ, ਵਿਕਾਸ ਦੀ ਜੋ ਗੱਲ ਹੈ ਉਹ ਇਸ ਤਰ੍ਹਾਂ ਹੈ ਕਿ ਅਗਰ ਅਸੀਂ ਇਲੈਕਸ਼ਨ ਜਿੱਤਦੇ ਹਾਂ ਤੇ ਸਾਡੀ ਪੂਰੀ ਕੋਸ਼ਿਸ਼ ਹੋਊਗੀ ਕਿ ਜੋ ਵੀ ਵਿਕਾਸ ਪਿੰਡ ਰੰਧਾਵਾ ਮਸੰਦਾ ਔਰ ਜੋ ਲੁੱਸੀ ਦੇ ਵਿੱਚ ਜੋ ਵਿਕਾਸ ਹੋਣ ਵਾਲਾ ਹੈ, ਜੋ ਉਹ ਉਹਦੇ ਤੇ ਪਹਿਲ ਦੇ ਆਧਾਰ ਤੇ ਜੋ ਹੈ ਉਹ ਕੰਮ ਕਰਾਂਗੇ, ਕੋਸ਼ਿਸ਼ ਕਰਾਂਗੇ ਉਸ ਅ, ਕੰਮਾਂ ਨੂੰ ਨੇਪਰੇ ਚਾੜ੍ਹਨ ਦੀ।
ਆਪਣਾ ਨਾਮ ਦੱਸਿਆ ਜਾਵੇ ਜੀ ਇੱਕ ਵਾਰੀ।
ਮੈਂ ਸਰ ਸੰਜੀਵ ਕੁਮਾਰ ਜੀ।
ਇਹ ਪਾਰਟੀ ਦਾ ਨਾਮ ਦੱਸਿਆ ਜਾਵੇ ਜੀ।
ਜੀ, ਬਸਪਾ।
ਇਹ ਕੈਂਡੀਡੇਟ ਦਾ ਨਾਮ ਦੱਸਿਆ ਜਾਵੇ ਜੀ।
ਸਰਬਜੀਤ ਕੌਰ।
ਓਕੇ, thanks sir ਜੀ। ਆਓ ਕੈਂਡੀਡੇਟ ਦੂਜੇ ਨਾਲ ਗੱਲ ਕਰੀਏ ਹਰਜਿੰਦਰ ਕੁਮਾਰ ਜੀ ਨਾਲ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਤੁਹਾਨੂੰ ਕਿਹੜੀ ਪਾਰਟੀ ਨੇ ਖੜ੍ਹਾ ਕੀਤਾ ਜੀ?
ਬਹੁਜਨ ਸਮਾਜ ਪਾਰਟੀ ਜੀ।
ਕੀ ਨਾਮ ਆਪਦਾ ਨਾਂ ਕੀ ਹੈ ਜੀ?
ਮੇਰਾ ਨਾਮ ਹਰਜਿੰਦਰ ਕੁਮਾਰ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਵੋਟਰਾਂ ਨੂੰ ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਦੇਖੋ ਪਾਰਟੀ ਨੇ ਬਹੁਤ ਪਾਰਟੀ ਦਾ ਧੰਨਵਾਦ ਤੇ ਜਿਨ੍ਹਾਂ ਨੇ ਸਾਨੂੰ ਅਹ, ਜ਼ੋਨ ਨੰਬਰ ਪੰਜ ਬਰਿਆਣੇ ਤੋਂ ਅਹ, ਖੜਾ ਕੀਤਾ ਆ, ਤੇ ਇਹ ਆ ਵੀ ਅਸੀਂ ਬਹੁਤ ਧੰਨਵਾਦ ਕਰਦੇ ਆ, ਵੋਟਰਾਂ ਦਾ ਵੀ ਧੰਨਵਾਦ ਕਰਦੇ ਆ ਵੀ ਜਿੰਨੇ ਵੀ ਸਾਡੇ ਵੋਟਰ ਸਪੋਰਟਰ ਤੇ ਵੀ ਉਹ ਵੱਧ ਚੜ੍ਹ ਕੇ ਅਹ, ਹਾਥੀ ਨੂੰ ਵੋਟਾਂ ਪਾਉਣ, ਤੇ ਇਹ ਆ ਵੀ ਅੱਗੇ ਵੀ ਉਹਨਾਂ ਨੂੰ ਵੀ ਇੰਨੇ ਮੌਕੇ ਦਿੱਤੇ ਹੀ ਆ, ਇੱਕ ਮੌਕਾ ਸਾਨੂੰ ਵੀ ਦੇਣ। ਤੇ ਜੈ ਭੀਮ, ਜੈ ਭਾਰਤ।
ਕੈਂਡੀਡੇਟ ਆਪਣਾ ਚਿੰਨ੍ਹ ਦਿਖਾਲਦੇ ਹੋਏ ਤੁਸੀਂ, ਜੋ ਉਮੀਦਵਾਰ ਆਪਣਾ ਚਿੰਨ੍ਹ ਦਿਖਾਲਦੇ ਹੋਏ ਪਿੰਡ ਰੰਧਾਵਾ ਮਸੰਦਾ ਵਿਖੇ ਆਪਣਾ ਵੋਟਰਾਂ ਨੂੰ ਕੀਤਾ ਧੰਨਵਾਦ, ਵੋਟਰਾਂ ਦਾ ਧੰਨਵਾਦ ਕੀਤਾ। ਕੈਂਡੀਡੇਟ ਨੇ ਕਿਹਾ ਗਿਆ ਵੀ ਜੇਕਰ ਸਾਡੀ ਸਰਕਾਰ ਆ ਰਿਹਾ ਹੈ, ਇਹ ਵਿਕਾਸ ਦੇ ਕੰਮ ਪਹਿਲ ਦੇ ਆਧਾਰ ਤੇ ਨਜਿੱਠਾਂਗੇ। ਕੈਂਡੀਡੇਟ ਉਮੀਦਵਾਰ ਰੰਧਾਵਾ ਮਸੰਦਾ।
ਹਾਂਜੀ, ਜੈ ਭੀਮ, ਜੈ ਭਾਰਤ। ਨਾਮ ਮੇਰਾ ਹਰਜਿੰਦਰ ਕੁਮਾਰ ਟੀਟੂ, ਪਿੰਡ ਰੰਧਾਵਾ ਮਸੰਦਾ ਤੋਂ ਉਮੀਦਵਾਰ, ਅਹ ਜ਼ੋਨ ਨੰਬਰ ਪੰਜ ਬੁ- ਬੁਰਿਆਣਾ, ਤੇ ਮੈਂ ਬਹੁਜਨ ਸਮਾਜ ਪਾਰਟੀ ਵੱਲੋਂ ਮੈਨੂੰ ਟਿਕਟ ਮਿਲੀ ਆ ਤੇ ਮੈਂ ਪਾਰਟੀ ਦਾ ਬਹੁਤ ਧੰਨਵਾਦ ਕਰਦਾ, ਤੇ ਜਿਹੜੇ ਸਾਡੇ ਵੋਟਰ ਆ ਉਹਨਾਂ ਮੂਹਰੇ ਵੀ ਬੇਨਤੀ ਕਰਦਾ, ਅਪੀਲ ਕਰਦਾ ਬਈ ਵੱਧ ਚੜ੍ਹ ਕੇ ਹਾਥੀ ਨੂੰ ਵੋਟਾਂ ਪਾਓ, ਤੇ ਜਿਹੜੇ ਕੰਮ ਅਧੂਰੇ ਆ ਉਹ ਅਸੀਂ ਪਹਿਲ ਦੇ ਆਧਾਰ 'ਤੇ ਕਰਾਂਗੇ। ਤੇ ਮੈਂ ਪਾਰਟੀ ਦਾ ਵੀ ਧੰਨਵਾਦ ਕਰਦਾ। ਮੈਂ ਆਪਣੇ ਅ, ਜਿਹੜੇ ਸਾਡੇ ਸਾਥੀ ਆ ਰਾਤ ਦਿਨ ਮਿਹਨਤ ਕਰ ਰਹੇ ਆ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਜੈ ਭੀਮ, ਜੈ ਭਾਰਤ।
ਆ ਦੱਸੋ ਜੀ, ਦੱਸੋ।
ਇਹ ਕੀ ਗੱਲ ਹੋਈ ਮੈਡਮ, ਕੀ ਗੱਲ ਹੋਈ ਜੀ?
ਮੈਂ ਅੰਦਰ ਵੋਟ ਪਾਉਣ ਗਈ ਸੀਗੀ, ਉਹ ਕਹਿੰਦੇ ਤੁਹਾਡੇ ਨਾਂ ਤੇ ਕੋਈ ਵੋਟ ਪਾ ਗਏ ਆ।
ਕੋਈ ਤੁਹਾਡੇ ਨਾਲ, ਕੀ ਨਾਂ ਜੀ ਤੁਹਾਡਾ?
ਮੇਰਾ ਰੇਸ਼ਮ ਕੌਰ ਨਾਂ ਆ।
ਇਹ ਤੁਹਾਡਾ ਗਲਤ ਵੋਟ ਇਸਤੇਮਾਲ ਹੋ ਗਈ ਆ?
ਹਾਂਜੀ, ਉਹਨਾਂ ਦੀ ਤਾਂ ਵੋਟ ਹੀ ਨਹੀਂ ਪਈ ਹੈਗੀ।
ਮੇਰੀ ਵੋਟ ਸਰ ਪਈ ਨਹੀਂ, ਦੇਖ ਲਓ ਨਿਸ਼ਾਨ ਦੇਖ ਲਓ, ਮੇਰੀ ਵੋਟ ਨਹੀਂ ਪਈ।
ਅੱਛਾ, ਜਦੋਂ ਤੁਹਾਨੂੰ ਕਹਿੰਦੇ ਵੋਟ ਦੀ ਕਹਿੰਦੇ ਵੋਟ ਪਾਉਣ ਗਏ ਤੇ ਤੇ ਕਹਿੰਦੇ ਵੋਟ ਪਾ ਗਏ ਤੁਸੀਂ?
ਹਾਂਜੀ, ਕਹਿੰਦੇ ਤੁਹਾਡੀ ਵੋਟ ਪੈ ਚੁੱਕੀ ਆ ਕਹਿੰਦੇ।
ਇਹ ਸਰਾਸਰ ਧੱਕਾ ਆ ਜੀ, ਇਹ ਇਹ ਆਮ ਪਾਰਟੀ ਵਾਲੇ ਧੱਕਾ ਕਰ ਰਹੇ ਆ ਜੀ ਰੰਧਾਵਾ
ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਜੋ ਕਿ ਜਾਲੀ ਵੋਟ ਪਾਈ ਗਈ ਹੈ, ਇਸ ਹੋਰ ਬੰਦੇ ਉਸ ਵਾਸਤੇ ਜਾਣਕਾਰੀ ਦਿੰਦੇ ਹੋਏ। ਆਓ ਪ੍ਰਸ਼ਾਸਨ ਨਾਲ ਗੱਲਬਾਤ ਕਰੇ, ਕਹਿੰਦੇ ਵੀ ਪਬਲਿਕ ਕਹਿੰਦੀ ਵੀ ਵੋਟ ਬਾਹਰ ਗਲਤ ਪਾਈ ਗਈ ਹੈ। ਸਰ ਜੀ, ਕੀ ਕਹਿਣਾ ਚਾਹੁੰਦੇ? ਵੋਟ ਕਹਿੰਦੇ ਗਲਤ ਪੈ ਗਈ ਹੈ ਜੀ। ਉਹ ਕਹਿੰਦੇ ਵੈਰੀਫਾਈ ਕੀਤੀ ਜਾ ਸਕਦੀ ਹੈ। ਰੰਧਾਵਾ ਮਸੰਦਾਂ ਸਕੂਲ ਵਿੱਚ।
ਦੇ ਦੇ ਕੇ ਕਰਦੇ ਆ, ਉਹੀ ਆ ਨੰਬਰ ਦੇ ਉਹਦਾ। ਉਹ ਨੰਬਰ ਦਿੱਤਾ, ਉੱਤੋਂ ਨਹੀਂ ਨਿਕਲਦਾ ਜਿਹੜੇ ਕਾਪੀਆਂ ਜਿਹੀਆਂ ਆ।
ਆਏ ਸਮਾਜ ਆਓ ਵੋਟਰਾਂ ਨਾਲ ਗੱਲਬਾਤ ਕਰੀਏ, ਜੋ ਸੀਨੀਅਰ ਸਰਕਾਰੀ ਸਕੂਲ ਵਿੱਚ ਜੋ ਪੰਚਾਇਤ ਸਾਹਿਬ ਦੀਆਂ, ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਚੋਣਾਂ ਹੋ ਰਹੀਆਂ, ਕੀ ਕਹਿਣਾ ਚਾਹੁੰਦੇ ਆ ਜਿੱਥੇ ਪੋਲਿੰਗ ਤੇ ਪਹੁੰਚੇ ਪ੍ਰੈਸ ਮੀਡੀਆ। ਮੈਡਮ ਜੀ, ਕੀ ਕਹਿਣਾ ਚਾਹੁੰਦੇ ਇਸ ਸੰਬੰਧੀ ਜੀ ਤੁਸੀਂ? ਉਮੀਦਵਾਰ ਕੀ ਕਹਿਣਾ ਚਾਹੁੰਦੇ ਤੁਸੀਂ?
ਉਮੀਦਵਾਰ ਨੂੰ ਇਹ ਕਹਿਣਾ ਚਾਹੁੰਦੀ, ਪਰ ਦੇਖ ਕੇ ਵੋਟ ਪਾਉਣੀ ਚਾਹੀਦੀ ਆ ਨਾ। ਤੇ ਹੁਣ ਇਹਨਾਂ ਦੀ ਥਾਂ ਤੇ ਕਿਸੇ ਹੋਰ ਕੋਈ ਵੋਟ ਪਾ ਕੇ ਆਇਆ, ਗਲਤ ਗੱਲ ਆ ਹਨਾ। ਤੇ ਹੁਣ ਚਾਚੀ ਕਹਿੰਦੇ ਮੇਰੇ ਨਿਸ਼ਾਨ ਵੀ ਲੱਗਾ ਨਹੀਂ ਹੈਗਾ। ਹੁਣ ਸਾਈਨ ਤੋਂ ਪਤਾ ਲੱਗੂਗਾ ਚਾਚੀ ਤੁਹਾਡਾ ਹੁਣ।
ਫਿਰ ਗੱਲ ਸੁਣੋ।
ਇਹ ਕੀ ਨਾਂ ਹੈ ਤੁਹਾਡਾ ਜੀ?
ਮੇਰਾ ਨਾਮ ਰੇਸ਼ਮ ਕੌਰ ਹੈ ਜੀ।
ਰੇਸ਼ਮ ਕੌਰ, ਤੁਹਾਡੇ ਵੋਟਰ ਸੂਚੀ ਤੇ ਕੋਈ ਨੰਬਰ ਹੈ, ਵੋਟ ਹੈ ਨਾ ਤੁਹਾਡਾ ਕੋਈ ਨਿਸ਼ਾਨ ਹੈਗਾ ਤੁਹਾਡਾ ਕੋਈ?
ਤੇ ਦੇਖ ਲਓ, ਨਹੀਂ ਨਿਸ਼ਾਨ।
ਤੁਹਾਡਾ ਵੋਟ ਨੰਬਰ ਜਾਂ ਤੁਹਾਨੂੰ ਪਤਾ ਕਿੰਨੇ ਵੋਟ ਨੰਬਰ ਹੈਗਾ ਨਾ?
ਰੁਕ ਜਾਓ, ਰੁਕ ਜਾਓ, ਉਹ ਹੋਰ ਯਾਰ ਗੱਲ ਲਿਆਓ, ਉਧਰ ਆਓ।
ਗੁਣਸਥਾਨ ਬੜਾ ਹੈ ਇੱਕ ਸੌ ਚੌਵੀ ਵੇਖ ਜਿੱਥੇ ਰੌਲਾ ਪਿਆ, ਗਲਤ ਵੋਟਰ ਪਾਈ ਗਈ। ਬਾਹਰ ਗੇਟ ਦਾ ਦ੍ਰਿਸ਼ ਵੀ ਦੇਖਦੇ ਤੁਸੀਂ ਔਰ ਨਾਚ ਕਰਦੇ ਹੋਏ ਪੰਜਾਬ ਪੁਲਿਸ ਦੇ ਮੁਲਾਜ਼ਮ ਤੁਹਾਨੂੰ ਇੱਕ ਸੌ ਚੌਵੀ ਬੂਥ ਨੰਬਰ ਰੰਧਾਵਾ ਸੰਧਾ ਵਿਖੇ। ਇਹ ਮੈਡਮ ਹੁਣ ਤੁਹਾਡਾ ਸਹੀ ਹੈ ਜੀ?
ਹਾਂਜੀ, ਸਹੀ ਹੈ ਜੀ।
ਇਹ ਕੀ ਦਿਖਾ ਲਓ, ਪਰਚੀ ਨੰਬਰ ਦਿਖਾ ਲਓ ਆਪਾਂ। ਇਹ ਖ- ਖ- ਖੜੋ ਕਰੋ, ਨਾ ਬੋਲੋ ਆਪਣਾ।
ਰੇਸ਼ਮ ਕੌਰ।
ਜੀ ਕੌਰ ਜੀ, ਤੁਹਾਨੂੰ ਜੋ ਪਹਿਲਾਂ ਤੁਸੀਂ ਦੱਸਿਆ ਵੀ ਵੋਟ ਜਾਲੀ ਹੈ, ਜਾਲੀ ਦਾ ਤੁਹਾਨੂੰ ਕਿੱਦਾਂ ਪਤਾ ਲੱਗਿਆ ਵੀ ਵੋਟ ਗਲਤ ਪਾਈ ਗਈ?
ਜਾਲੀ ਨਹੀਂ, ਉਹਦਾ ਨਾਂ ਦਾ ਭੁਲੇਖਾ ਪੈ ਗਿਆ ਸਰ।
ਤੇ ਫਿਰ ਜੇ ਇਹ ਕਿ ਸਰਕਾਰ, ਪੰਜਾਬ ਸਰਕਾਰ ਦਾ ਸਾਰੀ ਦੁਨੀਆ ਤੋਂ ਜਾਣਾ ਹੈ, ਪਰ ਗਲਤ ਬਿਆਨੀ ਦਿੱਤੇ ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਨਹੀਂ ਜੀ, ਗਲਤ ਪਰਚੀ ਬਣਾਤੀ ਸੀ ਕਿਸੇ ਨੇ, ਭੁਲੇਖਾ ਪੈ ਗਿਆ ਉਹਨਾਂ ਨੂੰ।
Okay, thanks. Punjab ਸਰਕਾਰ ਦੇ ਮੁਲਾਜ਼ਮ ਜਿਹੜੇ ਗਲਤ ਇਸ ਵੋਟ ਹੋਈ ਸੀ, ਪਰ ਗਲਤੀ ਬਣ ਗਈ ਸੀ।
ਇਹ ਆਪਣਾ ਚੋਣ ਇਹ ਦਿਖਾ ਲਓ ਤਾਂ ਆਪਾਂ ਵੋਟ ਪਾਇਆ ਸੀ ਤਾਂ ਕਰੋ ਉਂਗਲ ਆਪਣੀ। ਸਹੀ ਨਾ ਤੁਹਾਡਾ ਕੋਈ ਇਦਾਂ ਦੀ ਹੇਰਾਫੇਰੀ ਦੇ ਅੰਦਰ ਜੋ ਗਲਤ ਵੋਟ ਇਸਤੇਮਾਲ ਹੋ ਸਕੇ।
ਇੱਦਾਂ ਵੀ ਹੋ ਜਾਊਗੀ। ਆਧਾਰ ਕਾਰਡ ਹੋ ਗਿਆ।
ਓਕੇ ਓਕੇ thanks. ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਵਿੱਚ ਰੰਧਾਵਾ ਮਸੰਦਾ ਵਿੱਚ ਜਿੱਥੇ ਸਤਾਨਵੇਂ ਇੱਕ ਸੌ ਚੌਵੀ ਬੂਥ ਤੇ ਗਲਤ ਪਰਚੀ ਹੋਣ ਦੇ ਕਾਰਨ ਰੌਲਾ ਪਿਆ, ਕੈਂਡੀਡੇਟ ਨੂੰ ਪੁੱਛਿਆ ਗਿਆ, ਜਾਣਕਾਰੀ ਪ੍ਰਾਪਤ ਕੀਤੀ ਗਈ ਅਤੇ ਜੋ ਵੋਟਰ ਅੰਦਰ ਇਸਤੇਮਾਲ ਕਰਨ ਵਾਸਤੇ ਗਿਆ ਹੈ, ਦੁਬਾਰਾ ਪਰਚੀ ਵੀ ਬਣਾਈ ਗਈ। ਬਾਪੂ ਜੀ, ਵੋਟ ਪਾਇਆ ਤੁਸੀਂ? ਆਪਾਂ ਨਿਸ਼ਾਨ ਦਿਖਾ ਲਓ, ਆਪਾਂ ਚਿੰਨ੍ਹ ਜਿਹੜਾ ਵੋਟ ਪਾ ਕੇ ਤਾਂ ਉਂਗਲ ਕਰੋ ਆਪਣੀ। ਕੀ ਨਾਂ ਤੁਹਾਡਾ ਜੀ?
ਲੱਗੇ ਜੀ ਨਾਲ।
ਇਹ ਸਹੀ ਵੋਟ ਪਈ ਹੈ ਨਾ? ਕੋਈ ਇੱਦਾਂ ਦਾ ਨਹੀਂ ਕੋਈ ਜਿਹੜਾ ਆਪਾਂ ਚਿੰਨ੍ਹ ਦਿਖਾ ਦਿਓ, ਵੋਟਰ ਚਿੰਨ੍ਹ ਦਿਖਾ ਦੇ ਹੋਏ। ਹਾਂਜੀ, ਪੰਜਾਬ ਸਰਕਾਰ ਦੇ ਡਿਊਟੀ ਨਿਭਾਉਂਦੇ ਹੋਏ ਉਹਨਾਂ ਕੋਲ ਜਾਣਕਾਰੀ ਲਈਏ। ਸਰ ਜੀ, ਸਵੇਰ ਦੀ ਕੋਈ ਐਸੀ ਤਾਂ ਨਹੀਂ ਘਟਨਾ ਜਿੰਨਾ ਕੋਈ ਐਸੇ ਰੌਲਾ ਪੈ ਸਕੇ?
ਨਹੀਂ, ਕੋਈ ਪ੍ਰੋਬਲਮ ਨਹੀਂ, ਬਹੁਤ ਅਮਨ ਅਮਾਨ ਨਾਲ ਵੋਟਾਂ ਹੋ ਰਹੀਆਂ। ਪਬਲਿਕ ਬੜੇ ਆਪਣੇ ਸਹਿਣਸ਼ੀਲਤਾ ਨਾਲ ਵੋਟਾਂ ਪਾ ਰਹੀ ਹੈ, ਬਹੁਤ ਵਧੀਆ ਵੋਟਿੰਗ ਹੋ ਰਹੀ ਹੈ।
ਇਹ ਕਿਹੜਾ ਪਿੰਡ ਹੈ, ਕਿਹੜਾ?
ਇਹ ਰੰਧਾਵਾ ਮਸੰਦਾ ਪਿੰਡ ਹੈ।
ਓਕੇ ਓਕੇ ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਕਾਹਦੇ ਬਾਰੇ ਜੀ?
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਜੀ?
ਵੋਟਰ ਬਹੁਤ ਵਧੀਆ ਜੀ, ਪੜ੍ਹੇ ਲਿਖੇ ਆ, ਸੂਝਵਾਨ ਆ, ਆਪਣਾ ਹੱਕ ਸਮਝਦੇ, ਆਪਣਾ ਜੋ ਵੀ ਹੱਕ ਆਪਣਾ ਵਰਤਦੇ।
ਓਕੇ, thanks sir ਜੀ। ਵੋਟਰ ਦਾ ਚਿੰਨ੍ਹ ਦਿਖਾ ਦਿਓ, ਵੋਟ ਇਸਤੇਮਾਲ ਕਰਕੇ ਆਏ ਰੰਧਾਵਾ ਮਸੰਦਾ ਵਿਖੇ। ਆ ਰੇਸ਼ਮ ਕੌਰ ਨਾਲ ਜਾਣਕਾਰੀ ਲਈਏ, ਜੋ ਕਹਿੰਦੇ ਮੇਰੇ ਪਹਿਲਾਂ ਨਾਂ ਦੀ ਗਲਤੀ ਪਰਚੀ ਹੋਈ ਸੀ। ਮੈਡਮ ਜੀ, ਹੁਣ ਵੋਟ ਪਾ ਕੇ ਆ ਗਏ ਆ, ਕੀ ਕਹਿਣਾ ਚਾਹੁੰਦੇ ਤੁਸੀਂ?
ਪਾਇਆ।
ਸਹੀ ਪੈ ਗਈ ਹੈ ਨਾ ਵੋਟ?
ਹਾਂਜੀ, ਸਹੀ।
ਹੁਣ ਕੋਈ ਇਤਰਾਜ਼ ਤਾਂ ਨਹੀਂ ਕਿਸੇ ਦਾ?
ਨਹੀਂ ਜੀ, ਨਹੀਂ।
ਹਾਂ।
ਦੋ ਸੌ ਛਿਆਸੀ, ਵਾਰਡ ਨੰਬਰ ਵਾਰਡ ਨੰਬਰ ਸੱਤ, ਇੱਕ ਸੌ ਤੇਈ, ਹਾਂਜੀ, ਓਮ ਪ੍ਰਕਾਸ਼।
ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰੰਧਾਵਾ ਮਸੰਦਾ, ਜਿੱਥੇ ਵੋਟਾਂ ਪੈ ਰਹੀਆਂ ਆਉਣ ਦੇ। ਸਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ? ਅੰਦਰ ਪ੍ਰੈਸ ਮੀਡੀਆ ਜਾਣ ਨਹੀਂ ਦਿੱਤਾ ਜੀ। ਕੀ ਕਹਿਣਾ ਚਾਹੁੰਦੇ? ਪ੍ਰੈਸ ਮੀਡੀਆ ਨੂੰ ਜਾਣ ਵਾਸਤੇ ਰੋਕਿਆ ਮੁਲਾਜ਼ਮਾਂ, ਪੰਜਾਬ ਸਰਕਾਰ ਦੇ ਮੁਲਾਜ਼ਮਾਂ ਨੂੰ। ਵਿਜੇ ਕੁਮਾਰ ਜੀ ਜੋ ਆਏ ਡਿਊਟੀ ਤੇ, ਪ੍ਰੈਸ ਮੀਡੀਆ ਰੋਕਣ ਵਾਸਤੇ ਕੀਤੇ, ਹਾਂ। ਅੰਦਰ ਜਾਣ ਤੋਂ ਰੋਕਿਆ ਗਿਆ।
ਚਲਿਏ, ਕਿੱਥੇ ਗਿਆ ਜੀ, ਕਿੱਥੇ?
ਜੋ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਰੰਧਾਵਾ ਮਸੰਦਾ ਵਿਖੇ ਜੋ ਰੋਕਦੇ ਹੋਏ ਪ੍ਰੈਸ ਮੀਡੀਆ ਦੇ ਅੰਦਰ ਜਾਣਕਾਰੀ ਲੈਣ ਵਾਸਤੇ।
ਤਾਂ ਨਹੀਂ ਜੀ, ਫੋਨ ਨਾ ਹੋਵੇ ਕਿਸੇ ਨੂੰ। ਸਿੱਧਾ ਜੀ ਇੱਕ ਸੌ ਪੱਚੀ ਤੁਹਾਡਾ।
ਆ ਜਾ। ਸਰ ਜੀ, ਕੀ ਕਹਿਣਾ ਚਾਹੁੰਦੇ ਅੰਦਰ ਜਾਣ ਵਾਸਤੇ ਜੀ?
ਸਰ, ਸਾਡੇ ਜਿਹੜੇ ਅਧਿਕਾਰੀ ਨੇ ਉਹਨਾਂ ਨਾਲ ਗੱਲਬਾਤ ਕਰੋ ਜੀ, ਸਾਨੂੰ ਡਿਸਟਰਬ ਨਾ ਕਰੋ, ਡਿਊਟੀ ਕਰ ਰਹੇ ਹਾਂ ਅਸੀਂ।
ਕਹਿੰਦੇ ਡਿਊਟੀ ਕਰ ਰਹੇ ਹਾਂ, ਡਿਸਟਰਬ ਨਾ ਕਰੋ। ਇਹ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੀ ਗੱਲਬਾਤ ਪ੍ਰੈਸ ਮੀਡੀਆ ਰੋਕਦੇ ਹੋਏ, ਅੰਦਰ ਰੋਕਦੇ ਹੋਏ।
ਬਿਲਕੁਲ ਜੀ, ਬਿਲਕੁਲ।
ਪੰਜਾਬ ਸਰਕਾਰ ਦੇ, ਆਮ ਪਾਰਟੀ ਸਰਕਾਰ ਹੈ, ਪਰ ਪੰਜਾਬ ਸਰਕਾਰ ਮੀਡੀਆ ਨੂੰ ਤੰਗ ਤੇ ਪਰੇਸ਼ਾਨ ਕਰਨ ਵਾਸਤੇ, ਕਿਉਂਕਿ ਵੀ ਇੱਕ ਘਪਲੇਬਾਜ਼ੀ ਇਹਨਾਂ ਨੇ ਕਰਨੀ ਆ ਸਰਕਾਰ ਨਾਲ, ਪੰਜਾਬ ਸਰਕਾਰ ਦੇ ਰਲੇ ਹੋਏ। ਆਮ ਪਾਰਟੀ ਸਰਕਾਰ ਹੈ ਜਿੱਥੇ ਕਿਸੇ ਵੀ ਕਿਹਾ ਤੱਕ ਕਿਸੇ ਨੇ ਰੋਕਿਆ ਨਹੀਂ, ਪਰ ਇਸ ਸਰਕਾਰੀ ਪ੍ਰਾਇਮਰੀ ਸਕੂਲ ਰੰਧਾਵਾ ਮਸੰਦਾ ਵਿਖੇ ਜੋ ਵਿਜੇ ਕੁਮਾਰ ਜੀ ਨੇ ਜਾਣਕਾਰੀ ਦਿੱਤੀ ਹੈ, ਆਹ ਉਹਨਾਂ ਜਾਣਕਾਰੀ ਲਈ ਆਪਾਂ। ਸਰ, ਵੋਟ ਪਾਇਆ ਜੀ?
ਹਾਂਜੀ ਹਾਂਜੀ।
ਇਹ ਕੀ ਕਹਿਣਾ ਚਾਹੁੰਦੇ ਤੁਸੀਂ?
ਤੰਗ ਪਰੇਸ਼ਾਨ ਤਾਂ ਨਹੀਂ ਹੋਈ ਕੋਈ? ਜਿੱਧਰ ਮਨ ਦਿਲ ਕੀਤਾ
ਵੋਟ ਪਾਤੀ ਬਸ, ਠੀਕ ਹੈ ਜੀ।
ਸਹੀ ਵੋਟ ਇਸਤੇਮਾਲ ਹੋਈ ਆ?
ਹਾਂ, ਵਧੀਆ, ਬਹੁਤ ਵਧੀਆ।
ਤੰਗ ਤਾਂ ਨਹੀਂ ਕੀਤਾ ਕਿਸੇ ਨੇ?
ਨਹੀਂ ਨਹੀਂ, ਕੋਈ ਪਰੇਸ਼ਾਨੀ ਨਹੀਂ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਤੰਗ ਤਾਂ ਨਹੀਂ ਕੀਤਾ ਤੁਹਾਨੂੰ?
ਨਾ ਜੀ ਨਾ।
ਜੋ ਪਹਿਰੇ ਖੜੇ ਪੰਜਾਬ ਸਰਕਾਰ ਡਿਊਟੀ ਨਿਭਾਉਂਦੇ ਹੋਏ ਤੇ ਪੰਜਾਬ ਪੁਲਿਸ ਦੇ ਬੰਦੇ, ਪੰਜਾਬ ਸਰਕਾਰ ਦੇ ਮੁਲਾਜ਼ਮ।
ਚੰਗੀ, ਬਹੁਤ ਵਧੀਆ ਡਿਊਟੀ ਨਿਭਾ ਰਹੇ।
ਇਹਨਾਂ ਨੂੰ ਅੰਦਰ ਨਹੀਂ ਆਉਣ ਦਿੱਤਾ।
ਪਰ ਪ੍ਰੈਸ ਮੀਡੀਆ ਨੂੰ ਅੰਦਰ ਜਾਣ ਤੋਂ ਇਨਕਾਰ ਹੀ। ਪੰਜਾਬ ਸਰਕਾਰ, ਆਮ ਪਾਰਟੀ ਸਰਕਾਰ ਧੱਕੇਸ਼ਾਹੀ ਨੂੰ ਰੋਕਣ ਵਾਸਤੇ ਪ੍ਰੈਸ ਮੀਡੀਆ ਨੂੰ ਰੋਕਦੀ ਹੋਈ। ਤੁਸੀਂ ਦੇਰ ਰੰਧਾਵਾ ਮਸੰਦਾ ਸਰਕਾਰੀ ਪ੍ਰਾਇਮਰੀ ਸਕੂਲ ਸਰਕਾਰ ਰੰਧਾਵਾ ਮਸੰਦਾ, ਪੰਜਾਬ ਪੁਲਿਸ, ਆਮ ਪਾਰਟੀ ਸਰਕਾਰ, ਜੋ ਇੱਥੇ ਇੰਚਾਰਜ ਹੈ ਵੀਰ ਚੰਦ ਜੀ, ਉਹ ਵੀ ਮੌਕੇ ਤੇ ਖੜੇ ਸਨ, ਪਰ ਆਮ ਪਾਰਟੀ ਸਰਕਾਰ ਧੱਕੇਸ਼ਾਹੀ ਕਰਨ ਵਾਸਤੇ ਸਫਲ ਹੋ ਰਹੀ ਆ। ਬੇਈਮਾਨੀ ਸਰਕਾਰ, ਸਰਕਾਰੀ ਮੁਲਾਜ਼ਮਾਂ ਨੂੰ ਪ੍ਰੈਸ ਮੀਡੀਆ ਰੋਕਿਆ ਗਿਆ ਜਾਂਦਾ ਹੈ। ਆਓ ਉਹਨਾਂ ਜਾਣਕਾਰੀ ਲਈਏ, ਬੂਥਾਂ ਤੇ ਚੱਲਦੇ ਆ, ਜਿੱਥੇ ਬੂਥਾਂ 'ਤੇ ਚੱਲਦੇ ਆ। ਕੀ ਕਹਿਣਾ ਚਾਹੁੰਦੇ ਆਮ ਪਾਰਟੀ ਸਰਕਾਰ ਨੇ ਮੁਲਾਜ਼ਮਾਂ ਨੂੰ ਕਿਹਾ ਹੈ? ਸਰ ਜੀ, ਕੀ ਕਹਿਣਾ ਚਾਹੁੰਦੇ ਤੁਸੀਂ ਜੀ?
ਹਾਂਜੀ ਜੀ, ਪਿੰਡ ਰੰਧਾਵਾ ਮਸੰਦਾ ਦਾ ਵਸਨੀਕ ਆ ਜੀ, ਮੈਂ ਪੰਚ ਆ। ਇੱਕ ਨਾ ਇੱਥੇ ਪ- ਪੰਚਾਇਤ ਬਹੁਤ ਵਧੀਆ ਬਣੀ ਆ ਤੇ ਪੰ- ਯਾਨੀ ਵੋਟਾਂ ਬਹੁਤ ਅਮਨ ਚੈਨ ਨਾਲ ਹੋ ਰਹੀਆਂ। ਜੋ ਪ੍ਰਸ਼ਾਸਨ ਹੈ ਉਹ ਆਪਣੇ ਭਾਜੀ ਹੁਣੀ ਮੀਡੀਆ ਵਾਲੇ ਆਏ ਆ, ਉਹਨਾਂ ਨੂੰ ਯਾਨੀ ਉਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ।
ਜੋ ਮੁਲਾਜ਼ਮ ਆ, ਮੁਲਾਜ਼ਮ ਇੱਥੇ ਇੰਚਾਰਜ ਵੀ ਆ, ਆਮ ਪਾਰਟੀ ਸਰਕਾਰ ਦੇ ਵੀ ਆ, ਸਾਰੇ ਬੰਦੇ ਆ, ਉਹਨਾਂ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਉਹਨਾਂ ਬਾਰੇ ਦੇਖੋ ਜੀ, ਹੁਣ ਆਪਾਂ ਜੇ ਕਹੀਏ ਤਾਂ ਅਗਲੇ ਸਿਰ ਨੂੰ ਪੈਂਦੇ ਆ ਜੀ। ਮਾੜੀ ਗੱਲ ਆ ਵੈਸੇ, ਇੱਕ ਮੀਡੀਆ ਵਾਲੇ ਅਫਸਰ ਨੂੰ ਵੀ ਮੋ- ਯਾਨੀ ਰੋਕਣਾ ਬਹੁਤ ਮਾੜੀ ਗੱਲ ਆ ਜੀ। ਨਹੀਂ ਰੋਕਣਾ ਚਾਹੀਦਾ, ਮੀਡੀਆ ਵਾਲਿਆਂ ਨੂੰ ਅੰਦਰ ਜਾਣਾ ਚਾਹੀਦਾ, ਹੁਣ ਦੇਖਣਾ ਚਾਹੀਦਾ ਇਸ ਦਾ ਜੋ ਵੀ ਮਾਹੌਲ ਹੈਗਾ।
ਪ੍ਰੈਸ ਮੀਡੀਆ ਨੂੰ ਧੱਕੇਸ਼ਾਹੀ ਨੂੰ ਰੋਕਦੇ ਹੋਏ ਸਰਕਾਰੀ ਪ੍ਰਾਇਮਰੀ ਸਕੂਲ ਪੰਜਾਬ ਦੇ ਸਰਕਾਰ ਦੇ ਮੁਲਾਜ਼ਮ, ਆਮ ਪਾਰਟੀ ਸਰਕਾਰ ਕਿਸੇ ਨੂੰ ਟਿੱਚ ਨਹੀਂ ਜਾਂਦੀ, ਨਾ ਮੁਲਾਜ਼ਮਾਂ ਜਾਂਦੀ ਆ, ਨਾ ਕਿਸੇ ਹੋਰ ਨੂੰ। ਆਪਣੇ ਮੁਲਾਜ਼ਮਾਂ ਨੂੰ ਪੱਕੇ ਕੀਤਾ ਹੋਇਆ ਅੰਦਰ ਜਾਣ ਵਾਸਤੇ। ਆਓ ਗੱਲਬਾਤ ਕਰਦੇ ਆਮ ਪਾਰਟੀ ਸਰਕਾਰ, ਜਿੱਥੇ ਪ੍ਰੈਸ ਮੀਡੀਆ ਪੰਜਾਬ ਸਰਕਾਰ ਦੇ ਮੁਲਾਜ਼ਮ ਜੋ ਪੁਲਿਸ ਸਟੇਸ਼ਨ ਤੋਂ ਅੰਦਰ ਜਾਣ ਤੋਂ ਇਨਕਾਰੀ ਕਰਦੇ ਹੋਏ ਤੁਸੀਂ।
ਆਮ ਪਾਰਟੀ ਸਰਕਾਰ ਪ੍ਰੈਸ ਮੀਡੀਆ ਨੂੰ ਰੋਕਦੀ ਹੋਏ ਪੰਜਾਬ ਸਰਕਾਰ, ਜੋ ਪੰਜਾਬ ਸਰਕਾਰ ਦੇ ਮੁਲਾਜ਼ਮ, ਜੋ ਪ- ਪੰਜਾਬ ਪੁਲਿਸ ਦੇ ਮੁਲਾਜ਼ਮ ਪ੍ਰੈਸ ਮੀਡੀਆ ਰੋਕਦੀ ਹੋਏ ਰੰਧਾਵਾ ਮਸੰਦਾ ਵਿਖੇ। ਆ ਜਾਓ ਬਲਾਕ ਸੰਮਤੀ ਤੇ ਪ੍ਰਜਦੀਆਂ ਜਿੱਥੇ ਬੂਥ ਲੱਗੇ ਹਨ। ਸਮਾਰਟ ਸਕੂਲ ਆਮ ਪਾਰਟੀ ਸਰਕਾਰ ਮੁਲਾਜ਼ਮਾਂ ਦੇ ਪੱਕੇ ਕੀਤੇ ਅੰਦਰ ਧੋਖਾਧੜੀ ਕਰਨ ਵਾਸਤੇ ਪ੍ਰੈਸ ਮੀਡੀਆ ਰੋਕਦੀ ਹੋਏ ਸਰਕਾਰੀ ਪ੍ਰਾਇਮਰੀ ਸਕੂਲ ਰੰਧਾਵਾ ਮਸੰਦਾ ਵਿਖੇ ਆਮ ਪਾਰਟੀ ਸਰਕਾਰ ਪ੍ਰੈਸ ਮੀਡੀਆ ਰੋਕਦੀ ਪਈ। ਆਓ ਜਾਣਕਾਰੀ ਲਈਏ ਜਿੱਥੇ ਬੂਥ ਬਣੇ ਹਨ। ਇਹ ਕਾਂਗਰਸ ਦੇ ਉਮੀਦਵਾਰ ਤੇ ਬੂਥ ਹੈ। ਸਰ ਜੀ, ਕੀ ਕਹਿਣਾ ਚਾਹੁੰਦੇ ਜੇ ਸਰਕਾਰ ਨੇ ਅੱਜ ਪ੍ਰੈਸ ਮੀਡੀਆ ਰੋਕਿਆ ਗਿਆ ਅੰਦਰ, ਪੁਲਿਸ ਪੁਲਿਸ ਪ੍ਰਸ਼ਾਸਨ?
ਇਹ ਤਾਂ ਜੀ ਮਹਾਰਾਜ ਤੁਹਾਨੂੰ ਪਤਾ ਹੋਊ ਅੰਦਰ ਰੋਕਿਆ ਗਿਆ ਕਿ ਨਹੀਂ ਰੋਕਿਆ ਗਿਆ, ਪਰ ਹਾਲ ਦੀ ਘੜੀ ਪਿੰਡ ਦਾ ਮਾਹੌਲ ਬਹੁਤ ਵਧੀਆ ਹੈ। ਹਾਲ ਦੀ ਘੜੀ, ਗਾਂਹ ਦਾ ਕੁਛ ਨਹੀਂ ਪਤਾ, ਪਰ ਹਾਲ ਦੀ ਘੜੀ ਕਿਸੇ ਨੂੰ ਕੋਈ ਰੋਕ ਨਹੀਂ, ਕੋਈ ਅੰਦਰੋਂ ਵਾਪਸ ਨਹੀਂ ਆਇਆ। ਸਾਰੇ ਵੋਟਾਂ ਬਹੁਤ ਵਧੀਆ ਤਰੀਕੇ ਦੇ ਨਾਲ ਪੈ ਰਹੀਆਂ। ਅੰਦਰ ਕਿਉਂ ਨਹੀਂ ਉਹ ਜਾਣ ਦਿੰਦੇ ਕਿਸੇ ਨੂੰ, ਇਹਦੇ ਬਾਰੇ ਸਾਨੂੰ ਕੁਛ ਨਹੀਂ ਪਤਾ, ਪ੍ਰਸ਼ਾਸਨ ਨੂੰ ਪਤਾ ਹੋਵੇ ਜਾਂ ਸਰਕਾਰ ਨੂੰ ਪਤਾ ਹੋਵੇ, ਪਰ ਪਿੰਡ ਪੱਧਰ 'ਤੇ ਵੋਟਾਂ ਹਾਲ ਦੀ ਘੜੀ ਤੱਕ ਬਹੁਤ ਵਧੀਆ ਪੈ ਰਹੀਆਂ।
ਓਕੇ, thank sir. ਇਹ ਬੂਥ ਆਮ ਪਾਰਟੀ
ਹਾਂਜੀ
ਜਿੱਥੇ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਚੋਣਾਂ ਹੋ ਰਹੀਆਂ,
ਹਾਂਜੀ।
ਜਿੱਥੇ ਆਮ ਪਾਰਟੀ ਸਰਕਾਰ ਉੱਥੇ ਪੰਜਾਬ ਸਰਕਾਰ ਦੇ ਮੁਲਾਜ਼ਮ ਪ੍ਰੈਸ ਮੀਡੀਆ ਧੱਕਾ ਕਰਦੇ ਹੋਏ ਸਰਕਾਰੀ ਸਮਾਰਟ ਸਕੂਲ ਸਾਹਿਬ ਦਾ, ਜਿੱਥੇ ਪ੍ਰੈਸ ਮੀਡੀਆ ਨੂੰ ਅੰਦਰ ਜਾਣ ਤੋਂ ਰੋਕਿਆ ਗਿਆ। ਪੰਜਾਬ ਸਰਕਾਰ ਦੇ ਮੁਲਾਜ਼ਮ ਧੱਕਾ ਕਰਦੇ ਹੋਏ ਪੰਜਾਬ ਸਰਕਾਰ ਦੀਆਂ, ਆਮ ਪਾਰਟੀ ਸਰਕਾਰ ਦੀਆਂ ਜੋ ਹੈਗੀਆਂ ਆਪਣੇ ਨੀਤੀਆਂ ਲੁਕਾਉਣ ਵਾਸਤੇ ਮੀਡੀਆ ਨੂੰ ਰੋਕਾਇਆ ਗਿਆ, ਅੰਦਰ ਜਾਣ ਤੋਂ ਰੋਕਿਆ ਗਿਆ। ਧੱਕੇਸ਼ਾਹੀ ਪੰਜਾਬ ਪੁਲਿਸ ਕਰਦੀ ਹੋਈ ਰੰਧਾਵਾ ਮਸੰਦਾ ਰੰਧਾਵਾ ਮਸੰਦਾ ਦੇ ਸਰਪੰਚ ਸ਼੍ਰੀ ਕੁਲਦੀਪ ਕੌਰ ਦੇ ਪਤੀ ਗਿਆਨ ਸਿੰਘ ਜੀ, ਆਓ ਉਹਨਾਂ ਨਾਲ ਗੱਲਬਾਤ ਕਰੀਏ। ਸਰ ਜੀ, ਤੁਹਾਡੇ ਪਹਿਲਾਂ ਸਤਿ ਸ਼੍ਰੀ ਅਕਾਲ ਪਹਿਲਾਂ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਜ ਤੁਹਾਡੇ ਪਿੰਡ ਇਲੈਕਸ਼ਨ ਬਲਾਕ ਸੰਮਤੀ ਜ਼ਿਲ੍ਹਾ ਪ੍ਰੀਸ਼ਦ ਦੇ ਹੋ ਰਹੀਆਂ,
ਜੀ।
ਜੋ ਗੇਟ ਤੇ ਆਮ ਪਾਰਟੀ ਮੁਲਾਜ਼ਮ ਖੜੇ ਹਨ, ਪੰਜਾਬ ਸਰਕਾਰ ਨੇ ਉਹਨਾਂ ਨੂੰ ਕਿਹੜੀ ਟ੍ਰੇਨਿੰਗ ਦਿੱਤੀ ਗਈ ਆ?
ਹਾਂਜੀ।
ਪ੍ਰੈਸ ਮੀਟ ਕਦੀ ਨਹੀਂ ਅੱਜ ਤੱਕ ਰੁਕਿਆ, ਤੇ ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਦੇਖੋ ਜੀ, ਇਹ ਆ ਵੀ ਮੀਡੀਆ ਤੇ ਆਪਣੇ ਆਪ ਦੇ ਵਿੱਚ ਇੱਕ ਆਜ਼ਾਦ ਹੈ। ਹਾਂਜੀ, ਇਹਨਾਂ ਨੂੰ ਚਲੋ ਰੋਕਣਾ ਨਹੀਂ ਚਾਹੀਦਾ। ਹਾਂਜੀ, ਤੇ ਜੇ ਉਹਨਾਂ ਨੇ ਰੋਕਿਆ, ਇਹ ਹੁਣ ਉਹਨਾਂ ਉਹਨਾਂ ਦੀ ਕੋਈ ਮਜਬੂਰੀ ਹੈ ਜਾਂ ਉਹਦੇ ਬਾਰੇ ਆਪਾਂ ਕੁਛ ਨਹੀਂ ਕਹਿ ਸਕਦੇ। ਹਾਂਜੀ।
ਉਹ ਬੈਠ ਦੇਣ ਤੋਂ ਕਿੰਨੀ ਕੁ ਤਰਾਉਂਦੇ ਸੀ ਪੰਜਾਬ ਸਰਕਾਰ ਦੇ ਮੁਲਾਜ਼ਮ ਜਿਹੜੇ ਸੀ, ਉਹ ਅਸਲ 'ਚ ਕਹਿੰਦੇ ਪ੍ਰੈਸ ਮੀਡੀਆ ਵੱਖੋ ਵੱਖਰੇ ਕਾਰਡ ਹੁੰਦੇ ਆ, ਕਾਰਡ ਸਾਰੇ ਲਾਟ ਆ, ਦੇਖੋ ਕਾਰਡ ਸਾਡਾ ਹੈਗਾ ਲੱਗਿਆ ਸੀ ਭਾਰਤ ਸਰਕਾਰ ਦਾ, ਠੀਕ ਨੀ?
ਹਾਂਜੀ ਹਾਂਜੀ। ਜੀ ਜੀ ਹਾਂਜੀ।
ਤੇ ਇਹ ਇਸ ਕਰਕੇ ਸ਼ਾਇਦ ਕੀ ਪਤਾ ਕਿਹੜੀ ਟ੍ਰੇਨਿੰਗ ਦਿੱਤੀ ਗਈ ਆ। ਚਲੋ ਦੂਜੇ ਪਾਸੇ ਆਈਏ ਆਪਾਂ, ਤੁਹਾਡੇ ਪਿੰਡ ਚੋਣਾਂ ਹੋ ਰਹੀਆਂ, ਵੋਟਰਾਂ ਨੂੰ ਕੀ ਅਪੀਲ ਕਰਨੀ ਚਾਹੁੰਦੇ ਤੁਸੀਂ?
ਹਾਂਜੀ।
ਅਸੀਂ ਤਾਂ ਵੋਟਰਾਂ ਨੂੰ ਇਹ ਆ ਵੀ ਜਿਹੜੀ ਮੌਜੂਦਾ ਸਰਕਾਰ ਹੈ, ਠੀਕ ਹੈ, ਉਹ ਨਿਰਪੱਖ ਚੋਣਾਂ ਕਰਵਾ ਰਹੀ ਹੈ ਅਤੇ ਜਿਹੜਾ ਵੋਟਰ ਆ ਉਹ ਵੀ ਬਹੁਤ ਸੂਝਵਾਨ ਹੈ, ਉਹ ਵੀ ਉਸ ਦੇ ਉੱਤੇ ਕੋਈ ਕਿਸੇ ਦਾ ਦਬਾਅ ਨਹੀਂ, ਉਹ ਆਪਣੀ ਇੱਛਾ ਦੇ ਮੁਤਾਬਕ ਜਿਹੜਾ ਆ ਉਹ ਵੋਟ ਵੀ ਜਿਹੜਾ ਹੈ ਵਰਤੋਂ ਕਰ ਰਿਹਾ।
Okay, thanks sir. ਗੱਲਬਾਤ ਕਰੀਏ ਜੋ ਪਾਰਟੀ ਦੇ ਵਰਕਰ ਖੜੇ ਹਨ, ਉਮੀਦਵਾਰ ਖੜੇ ਹਨ। ਸਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅੱਜ ਚੋਣਾਂ ਤੁਹਾਡੇ ਪਿੰਡ ਹੋ ਰਹੀਆਂ, ਤੁਸੀਂ ਅੱਜ ਇੱਥੇ ਇਲੈਕਸ਼ਨ ਵਾਸਤੇ ਪੰਚਾਇਤ ਪੰਚਾਇਤਾਂ ਦੇ ਜ਼ਿਲ੍ਹਾ ਪ੍ਰੀਸ਼ਦ ਦੀਆਂ, ਬਲਾਕ ਸੰਮਤੀ ਚੋਣਾਂ ਹੋ ਰਹੀਆਂ। ਬਸ ਦੇਖਣ ਵਿੱਚ ਆਇਆ ਤੁਹਾਡੇ ਸਮਾਲ ਸਕੂਲ ਗ- ਰੰਧਾਵਾ ਮਸੰਦਾ ਵਿਖੇ, ਪੰਜਾਬ ਸਰਕਾਰ ਦੇ ਪ੍ਰਾਇਮਰੀ ਸਕੂਲ ਜਿੱਥੇ ਹੈ, ਉਹਦੇ ਪੰਜਾਬ ਸਰਕਾਰ ਦੇ ਮੁਲਾਜ਼ਮ ਜੋ ਧੱਕੇਸ਼ਾਹੀ ਕਰਦੇ ਹੋਏ, ਜੋ ਕਿ ਪ੍ਰੈਸ ਮੀਡੀਆ ਰੋਕਦੇ ਹੋਏ, ਕੀ ਕਹਿਣਾ ਚਾਹੁੰਦੇ ਇਸ ਸੰਬੰਧ 'ਚ?
ਇਸ ਤਰ੍ਹਾਂ ਹੈ ਜੀ, ਦੇਖੋ, ਜੋ ਸਰਕਾਰ ਦੇ ਹੁਕਮ ਅਨੁਸਾਰ ਜੋ ਵੀ ਪ੍ਰੈਸ ਵਾਲੇ ਹੈਗੇ ਆਪਣੇ, ਸੌਰੀ, ਆਪਣੇ ਕੀ ਨਾਂ ਆ, ਮੁਲਾਜ਼ਮ ਆ, ਉਹ ਤਾਂ ਉਹਨਾਂ ਦੇ ਕਹਿਣ 'ਤੇ ਚੱਲ ਰਹੇ ਆ, ਸਾਡੇ ਨਾਲ ਧੱਕੇਸ਼ਾਹੀ ਕਰ ਰਹੇ ਆ ਉਹ। ਸਾਡੀ ਬਹੁਜਨ ਸਮਾਜ ਪਾਰਟੀ ਵੱਲੋਂ ਅਸੀਂ ਕੈਂਡੀਡੇਟ ਸਾਡੇ ਹਰਜਿੰਦਰ ਕੁਮਾਰ ਟੀਟੂ ਹੈ ਜੀ, ਇਹਨਾਂ ਦਾ ਯਾਨੀ ਬਹੁਤ ਵਧੀਆ ਯੋਗਦਾਨ ਆ ਪਿੰਡ ਦੇ ਵਿੱਚ। ਇਹ ਸਾਬਕਾ ਪੰਚ ਵੀ ਆ, ਪੰਚ ਵੀ ਰਹਿ ਚੁੱਕੇ ਆ ਬ- ਬਹੁਜਨ ਸਮਾਜ ਪਾਰਟੀ ਵੱਲੋਂ ਹੀ। ਇਹਨਾਂ ਨੇ ਯਾਨੀ ਜੋ ਕੰਮ ਪਿੰਡ ਦੇ ਵਿੱਚ ਕੀਤੇ, ਬਹੁਤ ਵਧੀਆ ਕੀਤੇ ਆ। ਲੇਕਿਨ ਹੁਣ ਜੋ ਕੰਮ ਅਸੀਂ ਕਰਨ ਜਾ ਰਹੇ ਆ ਜਾਂ ਕਰਨ ਕਰਦੇ ਪਏ ਆ, ਤੇ ਆਮ ਪਾਰਟੀ ਵਾਲੇ ਸਾਡੇ ਨਾਲ ਧੱਕਾ ਕਰਦੇ ਆ ਬਹੁਤ ਜ਼ਿਆਦਾ। ਇਸ ਕਰਕੇ ਅਸੀਂ ਮੀਡੀਆ ਰਾਹੀਂ, ਤੁਹਾਡੇ ਮਾਧਿਅਮ ਰਾਹੀਂ ਅਸੀਂ ਬੇਨਤੀ ਕਰਦੇ ਆ ਵੀ ਇਹਨਾਂ ਨੂੰ ਯਾਨੀ ਰੋਕਿਆ ਜਾਵੇ ਤੇ ਵਧੀਆ ਕੰਮ ਕਰਾਇਆ ਜਾਵੇ।
ਸਰ ਜੀ, ਜੇ ਪ੍ਰੈਸ ਮੀਡੀਆ ਰੋਕ ਸਕਦੇ ਆ, ਆਮ ਵੋਟਰ ਨੂੰ ਵੀ ਉਹ ਆਪਣੇ ਹੱਕ ਨਾਲ ਲੈ ਸਕਦੇ ਆ, ਤੇ ਉਹਨਾਂ ਵਾਸਤੇ ਕੀ ਕਹਿਣਾ ਚਾਹੁੰਦੇ ਜਿਹੜੀ ਪੰਜਾਬ ਸਰਕਾਰ ਦੀ ਆਮ ਪਾਰਟੀ ਸਰਕਾਰ ਹੈਗੀ ਆ, ਜੋ ਅੱਜ ਕੱਲ੍ਹ ਜੋ ਉਹਨਾਂ ਦੇ ਜਾਣ ਵਾਸਤੇ ਕਿਸ ਵਾਸਤੇ ਰੋਕਿਆ ਜਾਂਦਾ? ਪ੍ਰੈਸ ਮੀਡੀਆ ਕਿਉਂ ਰੋਕਿਆ ਜਾ ਸਕਦਾ? ਉਹ ਆਪਣਾ ਕੈਂਡੀਡੇਟ ਜਿਤਾਉਣ ਵਾਸਤੇ ਰੋਕਿਆ ਜਾਂਦਾ?
ਜੀ ਜੀ ਇਹ ਇਸੇ ਤਰ੍ਹਾਂ ਹੀ ਲੱਗਦਾ, ਇਸੇ ਤਰ੍ਹਾਂ ਹੀ ਆ, ਕਿਉਂਕਿ ਹਰ ਇੱਕ ਕੈਂਡੀਡੇਟ ਨੂੰ ਅਧਿਕਾਰ ਹੈ ਜੀ ਇਲੈਕਸ਼ਨ ਨੂੰ ਇਲੈਕਸ਼ਨ ਲੜਨ ਦਾ ਜੀ, ਹਰ ਇੱਕ ਵਰਕਰ ਨੂੰ ਅਧਿਕਾਰ ਹੈਗਾ, ਉਹਨਾਂ ਦਾ ਰਾਈਟ ਹੈ। ਲੇਕਿਨ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਆਪਾਂ ਇੱਕ ਤਰਫਾ ਹੀ ਜਾਣੀ ਸਾਰਾ ਕੁਝ ਕਰੀਏ। ਜੋ ਮੀਡੀਆ ਮੀਡੀਆ ਨੂੰ ਧੱਕੇਸ਼ਾਹੀ ਕਰਦਾ, ਉਹ ਆਪਣੇ ਆਪ ਨੂੰ ਧੱਕੇਸ਼ਾਹੀ ਕਰ ਰਿਹਾ ਜੀ, ਆਪਣੇ ਆਪ ਪੈਰਾਂ ਤੇ ਕੁਹਾੜੀ ਮਾਰ ਰਿਹਾ ਜੀ।
ਪੰਜਾਬ ਸਰਕਾਰ ਦੇ ਮੁਲਾਜ਼ਮਾਂ ਕਿਸੇ ਨੂੰ ਕੁਛ ਨਹੀਂ ਦੇ ਸਕੇ। ਪੰਜਾਬ ਸਰਕਾਰ ਕੋ, ਆਮ ਪਾਰਟੀ ਕੋ ਧੱਕੇਸ਼ਾਹੀ ਤੋਂ ਬਗੈਰ ਹੋਰ ਕੁਛ ਨਹੀਂ। ਬੀਬੀਆਂ ਰੋਂਦੀਆਂ, ਮੀਡੀਆ ਰੋਂਦਾ, ਸਾਰੇ ਬੰਦੇ ਕੁੱਟੇ, ਹੁਣ ਵੋਟਾਂ ਭਾਲਦੇ ਫਿਰਦੇ। ਰੰਧਾਵਾ ਮਸੰਦਾ ਵਿੱਚ ਆਪ ਆਪਣੀ ਪਾਰਟੀ ਜਿਤਾਉਣ ਵਾਸਤੇ ਪ੍ਰੈਸ ਮੀਡੀਆ ਰੋਕਿਆ ਗਿਆ, ਹੇਰਾਫੇਰੀ ਕਰਨ ਵਾਸਤੇ ਰੋਕਿਆ ਗਿਆ, ਜਿੱਥੇ ਆਮ ਪਾਰਟੀ ਦੇ ਇੰਚਾਰਜ ਇਸ ਇਲਾਕੇ ਦੇ ਮੰਨੇ ਪਰਵੰਨੇ ਮੰਤਰੀ ਵੀ ਹਨ, ਇੰਚਾਰਜ ਵੀ ਹਨ, ਜੋ ਵੀ ਮੌਕੇ 'ਤੇ ਮੌਜੂਦ ਸਨ, ਉਹ ਵੀ ਉਸ ਵੇਲੇ ਮੌਜੂਦ ਸਨ ਜਿਸ ਨੂੰ ਰੋਕਿਆ ਗਿਆ।
ਸਭ ਵੋਟਰਾਂ ਦਾ ਧੰਨਵਾਦ। ਆਓ ਗੱਲਬਾਤ ਕਰੀਏ ਜੋ ਬਾਹਰੋਂ ਆਏ ਹਨ।
ਧੰਨਵਾਦ ਜੀ, ਮੈਂ ਤੁਹਾਡਾ ਮੀਡੀਆ ਦਾ ਧੰਨਵਾਦ ਬਹੁਤ ਬਹੁਤ ਕਰ ਰਿਹਾ ਹਾਂ। ਮੈਂ ਅਸ਼ੋਕ ਸਈਪੁਰੀਆ, ਪ੍ਰਧਾਨ ਬਹੁਜਨ ਸਮਾਜ ਪਾਰਟੀ ਨਾਰਥ ਵਿਧਾਨ ਸਭਾ ਜਲੰਧਰ, ਔਰ ਹਰਜਿੰਦਰ ਕੁਮਾਰ ਔਰ ਟੀਟੂ ਜੀ ਜ਼ਿਲ੍ਹਾ ਪ੍ਰੀਸ਼ਦ ਚੋਣ ਲੜ ਰਹੇ ਆ। ਉਹਨਾਂ ਦੇ ਨਾਲ ਸਰਬਜੀਤ ਕੌਰ ਬਲਾਕ ਸੰਮਤੀ ਮੈਂਬਰ ਆ, ਜੋ ਬਲਾਕ ਰੰਧਾਵੇ ਤੋਂ ਆ। ਔਰ ਸਾਨੂੰ ਪਤਾ ਲੱਗਾ ਸੀਗਾ ਕਿ ਜਿਹੜਾ ਰੰਧਾਵੇ ਦਾ ਪ੍ਰਾਇਮਰੀ ਸਕੂਲ ਆ, ਉਹਦੇ ਵਿੱਚ ਕੁਛ ਜ਼ਿਆਦਾ ਹੀ ਧੱਕਾ ਹੋ ਰਿਹਾ, ਕਿਉਂਕਿ ਜਿਹੜੇ ਅਵਤਾਰ ਸਿੰਘ ਜੀ ਹੈਗੇ ਆ ਮਾਧੋਪੁਰੀ ਪ੍ਰੈਸ ਰਾਹੀਂ, ਉਹਨਾਂ ਨੂੰ ਅੰਦਰ ਨਹੀਂ ਜਾਣ ਦਿੱਤਾ। ਉੱਥੇ ਦੇ ਜਿਹੜੇ ਇੱਥੇ ਦੇ ਆਮ ਆਦਮੀ ਪਾਰਟੀ ਦੇ ਕੁਛ ਲੋਕ ਹੈਗੇ ਆ, ਜਿਹੜੇ ਕਿ ਇਹ ਆਪਣੇ ਜ਼ਿਲ੍ਹਾ ਪ੍ਰੀਸ਼ਦ ਜਾਂ ਬਲਾਕ ਸੰਮਤੀ ਦੇ ਇਹ ਦੂਸਰੇ ਕੈਂਡੀਡੇਟ ਵੀ ਨਹੀਂ ਹੈਗੇ, ਔਰ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਰਾਹੀਂ ਕੋਲ ਬਿਠਾਇਆ ਜਾਂਦਾ। ਇੱਥੇ ਜੋ ਦੇਖਣ ਨੂੰ ਮਿਲਿਆ ਕਿ ਧੱਕਾ ਹੋ ਰਿਹਾ, ਜੋ ਸਰਕਾਰ ਧੱਕਾ ਕਰ ਰਹੀ ਆ, ਔਰ ਦੂਸਰੇ ਪਾਸੇ ਮੀਡੀਆ ਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਜੀ।
ਇਹ ਕੀ ਕਹਿਣਾ ਚਾਹੁੰਦੇ ਇਸ
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਹਾਂ ਵੀ ਇਹ ਧੱਕਾ ਜਿਹੜਾ ਹੋ ਰਿਹਾ ਇਹ ਪੰਜਾਬ ਸਰਕਾਰ ਕਰ ਰਹੀ ਆ, ਇਹਦੀ ਨਿਖੇਧੀ ਹੋਣੀ ਨਿਖੇਧੀ ਹੋਣੀ ਚਾਹੀਦੀ ਹੈ ਜੀ। ਅਸੀਂ ਕਰਦੇ ਹਾਂ, ਪਰ ਅਸੀਂ ਹੋਰ ਵੀ ਪਿੰਡਾਂ ਵਿੱਚ ਜਾ ਕੇ ਦੇਖਿਆ, ਸਾਡੇ ਕੈਂਡੀਡੇਟ ਦਾ ਬਹੁਤ ਵਧੀਆ ਪ੍ਰਭਾਵ ਹੈਗਾ ਆ। ਸਾਡੇ ਬਲਾਕ ਸੰਮਤੀ ਦੇ ਜਾਂ ਜ਼ਿਲ੍ਹਾ ਪ੍ਰੀਸ਼ਦ ਦੇ ਜਿਹੜੇ ਮੈਂਬਰ ਹੈਗੇ ਆ, ਤੇ ਕੈਂਡੀਡੇਟ ਹਰਜਿੰਦਰ ਕੁਮਾਰ ਟੀਟੂ ਆ ਜਾਂ ਸਰਬਜੀਤ ਕੌਰ ਜੀ ਹੈਗੇ ਆ, ਬਹੁਤ ਵਧੀਆ ਪ੍ਰਭਾਵ ਹੈ ਇਹਨਾਂ ਦਾ ਦੂਸਰਿਆਂ ਪਿੰਡਾਂ ਦੇ ਵਿੱਚ। ਕੁਛ ਇਹ ਵੀ ਦੂਸਰਿਆਂ ਪਿੰਡਾਂ ਦੇ ਵਿੱਚ ਦੂਸਰੀਆਂ ਪਾਰਟੀਆਂ ਦੇ ਕੈਂਡੀਡੇਟ ਵੀ ਜਾਂਦੇ ਜਾਂ ਉਹ ਬੁਖਲਾ ਗਏ ਆ, ਮੇਰਾ ਖਿਆਲ ਆ ਕਿ ਦੇਖਿਆ ਵੀ ਸਾਡੇ ਜੋ ਸ਼ਰਾਰਤੀ ਅਨਸਰ ਆ ਦੂਸਰੀਆਂ ਪਾਰਟੀਆਂ ਦੇ, ਜਾਂ ਤੇ ਉਹਨਾਂ ਨੇ ਦੇਖਿਆ ਵੀ ਸਾਡੇ ਹਰਜਿੰਦਰ ਕੁਮਾਰ ਟੀਟੂ ਦੇ ਜਿਹੜੇ ਬੂਥ ਹੈਗੇ ਆ ਜਾਂ ਬਲਾਕ ਸੰਮਤੀ ਮੈਂਬਰ ਜਿਹੜੇ ਹਰਜਿੰਦਰ ਕੌਰ ਹੈਗੇ, ਉਹਨਾਂ ਦੇ ਬੂਥਾਂ 'ਤੇ ਕੁਛ ਰਸ਼ ਹੈਗਾ, ਉਹ ਦੇਖ ਕੇ ਉਹ ਬੁਖਲਾ ਗਏ ਆ। ਔਰ ਅਸੀਂ ਇਹਨਾਂ ਦੀ ਨਿਖੇਧੀ ਕਰਦੇ ਹਾਂ, ਕਿਉਂਕਿ ਇਹ ਬਲਾਕ ਸੰਮਤੀ ਮੈਂਬਰ ਨਾ ਹੋਣ ਕਾਰਨ ਜਾਂ ਜਿਹੜਾ ਜ਼ਿਲ੍ਹਾ ਪ੍ਰੀਸ਼ਦ ਦੇ ਆ ਇਹ ਕੈਂਡੀਡੇਟ ਨਾ ਹੋਣ ਕਾਰਨ ਵੀ ਇਹ ਅੰਦਰ ਵੜ ਰਹੇ ਆ ਜਿੱਥੇ ਜਿੱਥੇ ਚੋਣਾਂ ਹੋ ਰਹੀਆਂ। ਜਦੋਂ ਸਾਡਾ ਕੋਈ ਕੈਂਡੀਡੇਟ ਜਾਂ ਕੈਂਡੀਡੇਟ ਦੇ ਨਾਲ ਕੋਈ ਬੰਦਾ ਜਾ ਰਿਹਾ ਆ ਤੇ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਵੀ ਬਾਹਰ ਕੱਢਦਾ, ਔਰ ਪ੍ਰੈਸ ਵਾਲੇ, ਜੇ ਅਸੀਂ ਪ੍ਰੈਸ ਵਾਲਿਆਂ ਨੂੰ ਉੱਥੇ ਲੈ ਕੇ ਜਾਂਦੇ ਹਾਂ ਤੇ ਪ੍ਰੈਸ ਵਾਲਿਆਂ ਤੋਂ ਕਾਰਡ ਮੰਗਿਆ ਜਾਂਦਾ। ਕਾਰਡ ਮੰਗ ਕੇ ਜੇ ਉਹ ਆਪਣੀ ਆਇਡੈਂਟੀਟੀ ਦਿਖਾਉਂਦੇ ਆ ਤੇ ਉੱਥੇ ਡਿਪਟੀ ਜੇ ਅੰਦਰ ਡਿਪਟੀ ਬੈਠੇ, ਉਹਨਾਂ ਦੇ ਕੋਲ ਆਮ ਆਦਮੀ ਪਾਰਟੀ ਦੇ ਲੋਕਲ ਜਿਹੜੇ ਇਹ ਪਿੰਡਾਂ ਦੇ ਜਿਹੜੇ ਲੀਡਰ ਹੈਗੇ ਆ ਉਹ ਬਿਠਾਏ ਆ, ਤੇ ਔਰ ਮੀਡੀਆ ਨੂੰ ਵੀ ਨਹੀਂ ਅੰਦਰ ਜਾਣ ਦਿੰਦੇ। ਇਹ ਮੈਂ ਬਹੁਤ ਜ਼ਿਆਦਾ ਨਿਖੇਧੀ ਕਰਦਾ ਸਰਕਾਰ ਦੀ, ਔਰ ਲੋਕਲ ਜਿਹੜਾ ਪ੍ਰਸ਼ਾਸਨ ਆ ਉਹਦੀ ਵੀ ਨਿਖੇਧੀ ਕਰਦੇ ਆ ਜੀ।
ਸਰ ਜੀ, ਕੀ ਕਹਿਣਾ ਚਾਹੁੰਦੇ, ਸਰਕਾਰ ਜੋ ਆ ਜੋ ਡਿੱਗਦੀ ਜਾਂਦੀ ਜੇ ਜਾ ਰਹੀ ਆ ਤੇ ਉਹ ਆਪਾਂ ਡਰ ਦੀ ਖਿਲਾਈ ਹੈ, ਇਸ ਕਰਕੇ ਕੋਈ ਅੰਦਰ ਜਾਣ ਨਹੀਂ ਦਿੰਦੇ, ਕਿ ਉਹ ਹੇਰਾਫੇਰੀ ਕਰਨੀ ਚਾਹੁੰਦੇ ਹੋ ਕੋਈ?
ਦੇਖੋ ਦੇਖੋ ਇਹਨਾਂ ਨੇ ਹਰ ਇੱਕ ਪਿੰਡ ਦੇ ਵਿੱਚ ਦੇਖਿਆ ਕਿ ਪਹਿਲਾਂ ਦੇ ਨਸ਼ਾ ਫੈਲਾਉਣ ਦੇ ਵਿੱਚ ਕਾਫੀ ਇਹਨਾਂ ਨਸ਼ਾ ਇਹਨਾਂ ਕੋਲ ਰੋਕਿਆ ਨਹੀਂ ਗਿਆ, ਔਰ ਇਹਨਾਂ ਨੇ ਦੇਖਿਆ ਕਿ ਅੱਜ ਦੀ ਡੇਟ ਦੇ ਵਿੱਚ ਇਹਨਾਂ ਨੇ ਪਿੰਡਾਂ ਵਿੱਚ ਜਾ ਕੇ ਦੇਖਿਆ ਕਿ ਅਸੀਂ ਝਾੜੂ ਤੀਲਾ ਤੀਲਾ ਹੋ ਗਿਆ ਆ ਔਰ ਹਾਥੀ ਜਿਹੜਾ ਆ ਅੱਪ ਜਾ ਰਿਹਾ। ਇਕੱਲਾ ਸਾਡੇ ਇਹ ਇਸੀ ਬਲਾਕ ਨੰਬਰ ਤੋਂ ਨਹੀਂ ਹੈਗਾ ਜੀ, ਵੱਖ-ਵੱਖ ਜਿਹੜੇ ਬਲਾਕ ਸੰਮਤੀ ਦੇ ਜਿਹੜੇ ਸਾਡੇ ਅਹੁਦੇਦਾਰ ਖੜ੍ਹੇ ਹੈਗੇ ਆ, ਔਰ ਸਾਰੀ ਜਗ੍ਹਾ ਅਸੀਂ ਪਹਿਲਾਂ ਨਾਲੋਂ ਵਧੀਆ ਸੁਧਾਰ ਦੇ ਵਿੱਚ ਆ, ਅੱਪ ਜਾ ਰਹੇ ਆ ਅਸੀਂ, ਔਰ ਸਰਕਾਰ ਬੁਖਲਾਈ ਹੋਈ ਆ। ਪਰ ਮੈਂ ਇੱਕ ਗੱਲ ਤੁਹਾਨੂੰ ਦੱਸਣਾ ਚਾਹੁੰਦਾ ਅਸੀਂ ਆਪਣੇ ਸਮਾਜ ਨੂੰ ਵੀ ਦੱਸਣਾ ਚਾਹੁੰਦੇ, ਮੈਂ ਤਾਂ ਵਾਰ-ਵਾਰ ਵੈਸੇ ਗੱਲ ਕਰਦਾ ਹੁੰਦਾ, ਤੁਸੀਂ ਇੱਥੇ ਆ ਉਹ ਸਾਹਮਣੇ ਪੋਸਟਰ ਬਲਾਕ ਸੰਮਤੀ ਦਾ ਅ, ਝਾੜੂ ਵਾਲਿਆਂ ਦਾ ਲੱਗਾ ਆ ਜੀ, ਉਹਦੇ ਉੱਪਰ ਕਾਂਗਰਸ ਦਾ ਲੱਗਾ ਆ, ਤੇ ਸਾਡਾ ਆ ਇੱਥੇ ਪਿਆ ਜੀ ਅ, ਸਾਡਾ ਬਹੁਜਨ ਸਮਾਜ ਪਾਰਟੀ ਦਾ ਪਿਆ। ਸਾਡਾ ਤੁਸੀਂ ਝੰਡਾ ਦੇਖ ਲਓ, ਸਾਡਾ ਤੁਸੀਂ ਸਟਿੱਕਰ ਦੇਖ ਲਓ, ਸਾਡਾ ਤੁਸੀਂ ਬੈਨਰ ਦੇਖ ਲਓ। ਸਭ ਤੋਂ ਪਹਿਲਾਂ ਸਾਡੇ ਜਿਹੜੇ ਮਾਨਿਆਵਰ ਹੈਗੇ ਜਾਂ ਸਾਡੇ ਗੁਰੂ ਹੈਗੇ ਬਾਬਾ ਅ, ਸਾਹਿਬ ਸ੍ਰੀ ਕਾਂਸ਼ੀ ਰਾਮ ਜੀ ਜਾਂ ਬਾਬਾ ਸਾਹਿਬ, ਸਾਡੇ ਬੈਨਰਾਂ ਤੇ, ਸਾਡੇ ਸਟਿੱਕਰਾਂ ਤੇ, ਸਾਡੇ ਪੋਸਟਰਾਂ ਤੇ ਬਾਬਾ ਸਾਹਿਬ ਦੀ ਫੋਟੋ ਹੁੰਦੀ ਆ। ਜਿਹੜੇ ਬਾਬਾ ਸਾਹਿਬ ਦੀ ਗੱਲ ਕਰਨ ਵਾਲੇ ਜਾਂ ਸੰਵਿਧਾਨ ਦੀ ਗੱਲ ਕਰਨ ਵਾਲੇ ਆ, ਤੁਸੀਂ ਉਹਨਾਂ ਦੇ ਸਟਿੱਕਰ ਵੀ ਦੇਖ ਲਓ, ਸਾਹਮਣੇ ਲੱਗੇ ਹੋਣੇ ਆ, ਪੋਸਟਰ ਵੀ ਦੇਖ ਲਓ, ਉਹਨਾਂ ਦੇ ਝੰਡੇ ਵੀ ਦੇਖ ਲਓ, ਕਿਤੇ ਬਾਬਾ ਸਾਹਿਬ ਦੀ ਫੋਟੋ ਨਹੀਂ ਲੱਗੀ। ਔਰ ਜਦੋਂ ਇਲੈਕਸ਼ਨ ਆਉਂਦੇ ਆ, ਉਹਨਾਂ ਨੂੰ ਸਾਡੇ ਡੇਰੇ ਚੇਤੇ ਆ ਜਾਂਦੇ ਆ ਜਾਂ ਬਾਬਾ ਸਾਹਿਬ ਦਾ ਸੰਵਿਧਾਨ ਚੇਤੇ ਆ ਜਾਂਦਾ, ਔਰ ਉਸ ਤੋਂ ਇਲਾਵਾ ਬਾਬਾ ਸਾਹਿਬ ਦਾ ਸੰਵਿਧਾਨ ਕਦੀ ਨਹੀਂ ਉਹਨਾਂ ਨੂੰ ਯਾਦ ਆਉਂਦਾ, ਨਾ ਸਾਡੇ ਡੇਰੇ ਯਾਦ ਆਉਂਦੇ।
ਓਕੇ, thanks sir ਜੀ। ਆਪਣਾ ਨਾਮ ਦੱਸਿਆ ਜਾਵੇ ਜੀ ਇੱਕ ਵਾਰੀ।
ਮੈਂ ਅਸ਼ੋਕ ਸਈਪੁਰੀਆ, ਪ੍ਰਧਾਨ ਬਹੁਜਨ ਸਮਾਜ ਪਾਰਟੀ, ਨਾਰਥ ਵਿਧਾਨ ਸਭਾ ਜਲੰਧਰ।
ਓਕੇ, thanks sir.
ਧੰਨਵਾਦ।